ਕਿਵੇਂ ਲੱਗ ਰਿਹਾ ਖੇਤ ਆ ਕੇ ਤੁਹਾਨੂੰ? ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ? ਵਧੀਆ ਨਹੀਂ ਲੱਗ ਰਿਹਾ? ਧੱਕੇ ਨਾਲ ਲਿਆਂਦਾ ਲੱਗਦਾ ਤੁਹਾਨੂੰ, ਹਨਾ? ਧੱਕੇ ਨਾਲ ਲਿਆਂਦਾ? ਪਤੰਗ ਚੜਾਉਣਾ ਸੀ। ਆਹ ਵੀਡੀਓ ਤੇਰੀ ਮਾਸਟਰ ਦੇਖੂਗਾ ਤੇਰਾ। ਉਹ ਆਖੂ ਦੇਖੀਂ ਸਾਡਾ ਸਟੂਡੈਂਟ ਕਿੰਨਾ ਉਦਾਸ ਬੈਠਾ ਗਾ। ਤੇ ਲਓ ਜੀ ਦੋਸਤੋ, ਹਾਂ, ਗੁਰਪਿਆਰ ਸਾਹਿਬ ਜੀ ਆ ਗਏ ਆ ਜੀ ਤੇ ਉਹਨਾਂ ਦੇ ਖੇਤ ਦੁਬਾਰੇ ਫੇਰ ਐਂਟਰੀ ਹੋਈ ਹੈ ਸਾਡੀ। ਤੇ ਓਦੇ ਵਾਂਗੂ ਸੂਰਜ ਦੀ ਲਾਲੀ ਤੇ ਹਰੀਆਂ ਭਰੀਆਂ ਫਸਲਾਂ ਤੇ ਵਿੱਚ ਦਾਤੀ ਲੈ ਕੇ ਗੁਰਪਿਆਰ ਸਿੰਘ ਗੋਰਾ। ਦੁਪਹਿਰੇ ਆਪਾਂ ਉਹ ਉੱਥੇ ਵੀ ਆਏ ਸੀਗੇ, ਉਹ ਵੀ ਆਪਣੇ ਦੋਸਤ ਮਿੱਤਰ ਦਾ ਹੈਗਾ ਵਾਹਣ। ਤੇ ਅੱਜ ਆਪਾਂ ਇੱਥੇ ਆਏ ਆ ਤੇ ਖੇਤਾਂ ਦੇ ਵਿੱਚ ਦੇਖੋ ਤੁਸੀਂ, ਆਹ ਕਿਹੋ ਜਿਹੇ ਪਰਜੀਵ ਫਿਰਦੇ ਨੇ ਲੰਮੀਆਂ ਲੰਮੀਆਂ ਚੁੰਝਾਂ ਵਾਲੇ। ਉਹ ਉੱਡ ਗਏ ਇੱਕ ਤਾਂ, ਦੋਨੇ ਉੱਡ ਗਏ। ਤੇ ਆਪਾਂ ਨੂੰ ਪਤਾ ਨਹੀਂ ਵੀ ਕੀ ਇਹ ਕੂੰਜਾਂ ਹੋ ਗਈਆਂ ਜਾਂ ਕੀ ਹੈ। ਸੋਹਣੇ ਬਹੁਤ ਲੱਗਦੇ ਨੇ ਪਰ ਜਿਵੇਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਵਿੱਚ। ਇਹ ਮੁੜ ਕੇ ਮੈਨੂੰ ਲੱਗਦਾ ਵੀ ਇੱਧਰ ਹੀ ਆਉਣਗੇ ਇਹ। ਨਾ, ਟੱਪ ਗਿਆ ਤਾਂ ਆ ਗਿਆ। ਚਲੋ, ਤੇ ਇੱਧਰ ਮੁੰਡਾ ਸਾਡਾ ਖੇਡ ਰਿਹਾ ਹੈ ਤੇ ਸਲਗਮ ਪੱਟ ਰਿਹਾ ਹੈ। ਇਹ ਤੋਂ ਪੱਟਿਆ ਜਾਣਾ ਨਹੀਂ। ਓਏ ਹਾਏ ਓਏ, ਤਾਜ ਪੱਟ ਤਾਂ ਦਿੰਦਾ ਓਏ, ਛਿੱਲ ਲਾ, ਆਪਾਂ ਅੱਧੇ ਤਾਂ ਖਾਵਾਂਗੇ। ਤੇ ਲਓ ਜੀ, ਤੀਜਾ ਵਲੌਗ ਖੇਤਾਂ ਦੇ ਵਿੱਚ ਤੇ ਕੈਮਰਾ ਯੂਜ਼ ਕਰ ਰਹੇ ਆ। ਇਹ ਡਿਊਲ ਕੈਮਰਾ ਹੈਗਾ, ਇਹ ਅੱਜ ਕੱਲ੍ਹ ਸਮਾਰਟਫੋਨਾਂ ਦੇ ਵਿੱਚ ਆਰਾਮ ਨਾਲ ਮਿਲ ਜਾਂਦਾ। ਤੁਸੀਂ ਦੇਖ ਸਕਦੇ ਹੋ ਤਾਜ ਇੱਧਰ ਪੂਰੀ ਪਰਫਾਰਮੈਂਸ ਦੇ ਵਿੱਚ ਨੱਚ ਗਾ ਰਿਹਾ ਹੈ ਤੇ ਇਹਦਾ ਵੱਸ ਨਹੀਂ ਚੱਲ ਰਿਹਾ, ਸਲਗਮ ਇਹਨੂੰ ਥਿਆ ਨਹੀਂ ਰਿਹਾ ਹੋਰ, ਤੇ ਸਲਗਮ ਵੀ ਖਾਣਾ ਇਹਨੇ। ਤਾਜ, ਕਿੰਨੇ ਸਲਗਮ ਖਾ ਸਕਦਾ ਤੂੰ ਓਏ? ਦੋ ਕਿ ਤਿੰਨ? ਇੱਕ ਪਾਸੇ ਗੁਰਪਿਆਰ ਆ ਰਿਹਾ ਫਰੇਮ ਦੇ ਵਿੱਚ, ਇੱਕ ਪਾਸੇ ਅਸੀਂ ਦੋਨੇ ਆ ਰਹੇ ਹਾਂ ਤੇ ਇਹ ਜੀਭਾਂ ਕੱਢ ਰਿਹਾ ਇਸ ਟਾਈਮ, ਦੇਖ ਸਕਦੇ ਹੋ।
ਪੰਜ।
ਕਿੰਨੇ? ਪੰਜ ਹੀ ਬਸ? ਤੇਰੇ ਨਾਲੋਂ ਵੱਧ ਤਾਂ ਫਿਰ ਮੈਂ ਖਾ ਜੂੰਗਾ।
ਕਿੰਨੇ?
ਮੈਂ ਤਾਂ 10 ਖਾ ਜੂੰ।
10 ਖਾ ਜਾਏਗਾ?
ਹੋਰ?
ਢਿੱਡ ਤੇਰਾ ਇੰਨਾ ਮੋਟਾ ਹੁੰਦਾ।
ਕਾਹਦਾ ਹੁੰਦਾ ਹੈ?
ਸਾਂਢ। ਲੱਤਾਂ, ਲੱਤਾਂ ਦਿਖਾਉਣੀਆਂ, ਖੜ ਜਾ ਤੂੰ।
ਲੱਤਾਂ ਦਿਖਾ। ਕਿਵੇਂ ਦਿਖਾਏਂਗਾ ਲੱਤਾਂ?
ਖੜ ਜਾ। ਇਹ ਤਾਂ ਮਿੱਟੀ ਲਾਉਣੀ ਪਊ।
ਕੀ ਹੈ ਇਹ ਓਏ?
ਦੇਖੀ ਜਾ।
ਇਹ ਤਾਂ ਪਾਲਕ ਤੋੜ ਲਈ ਤੈਂ।
ਮੂਲੀ ਹੈ।
ਪਾਲਕ ਹੈ।
ਮੂਲੀ ਆ ਰੇ। ਇਹ ਦੇਖ।
ਮੂਲੀ ਨਹੀਂ ਹੈਗੀ ਬੇਟਾ ਇਹ।
ਦੇਖ।
ਇਹ ਪਾਲਕ ਹੈ, ਤੁਸੀਂ ਪਾਲਕ ਨੂੰ ਮੂਲੀ ਕਹਿ ਰਹੇ ਹੋ।
ਹੈਂ?
ਪਾਲਕ ਨੂੰ ਤੁਸੀਂ ਮੂਲੀ ਕਹਿ ਰਹੇ ਹੋ ਬੇਟਾ ਜੀ।
ये क्या है?
ये देखो, हम जूम करके दिखाते हैं, ये हमारी ऑडियंस देख रही है। मूली नहीं है बेटा, ये पालक तोड़ ली। ਪਾਲਕ ਤੋੜੀ ਨਾ ਉਰੇ ਦੇਖੀਂ।
ਡੈਡੀ, ਪੈਰ ਕਾਕਾ ਕੀ ਹੈ ਇਹ?
ਪੁੱਤ ਤਾਂ ਆ ਜਾ, ਇੱਧਰ ਆ ਜਾ, ਇੱਧਰ ਤਾਂ ਆ ਜਾ। ਸਲਗਮ ਮਿਲ ਗਿਆ, ਆ ਜਾ ਫਿਰ। ਕਿਵੇਂ ਬਾਈ?
ਮੈਂ ਵਲੌਗ ਬਣਾਉਣਾ, ਤੂੰ ਮਾੜਾ ਵੱਢ।
ਨਾ ਤੂੰ ਕੀ ਕਹਿੰਦਾ ਸੀਗਾ?
ਵੱਢਣੀ ਔਖਾ ਹੋ ਗਿਆ।
ਵੱਢਣਾ ਕਿਵੇਂ? ਢਿੱਡ ਤਾਂ ਭੈਣ ਦੀ ਕਣਕਾਂ ਦੇ ਢੋਲ ਚਿੱਟਾ ਕਰ ਰੱਖਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਕਰ ਸਕਦਾ ਹੈ। ਗੁਰੀ, ਤੂੰ ਕਰ ਸਕਦਾ ਹੈ?
ਤੂੰ ਵੀ ਕਰ ਸਕਦਾ, ਤੇਰਾ ਵਲੌਗ ਬਣਾ ਲਊ।
ਮੈਂ ਕਰ ਨਹੀਂ ਸਕਦਾ, ਜੇ ਮੈਂ ਕਰ ਸਕਦਾ ਹੁੰਦਾ ਨਾ, ਮੈਂ ਕਰ ਦਿੰਦਾ। ਆਹ ਦੇਖੋ, ਸਲਗਮ ਲੈ ਕੇ ਆ ਗਏ ਬਾਈ ਜੀ ਇੱਧਰ ਜੀ। ਬਾਈ।
ਛੋਟਾ ਹੈ।
ਬਾਈ ਇੱਧਰ ਛੋਟੇ ਆ।
ਛੋਟਾ।
ਉਹ ਛੋਟੇ।
ਪੈਕਟ ਬੜਾ ਧਮਾਕਾ।
ਆ ਮਾਰਿਆ ਪੰਚ ਓਏ, ਆ ਮਾਰਿਆ ਪੰਚ। ਛੋਟਾ ਪੈਕਟ ਕਿਵੇਂ?
ਛੋਟਾ ਪੈਕਟ।
ਹਾਂ।
ਹਨਾ, ਜਿਹੜਾ ਪੰਜ ਵਾਲਾ ਪੈਕਟ ਆਂਦਾ ਛੋਟਾ ਜਿਹਾ, ਹਨਾ?
ਹਾਂ। ਹਾਂ।
ਉਹ ਜਦੋਂ ਆਏਂ ਮਾਰਦਾ, ਉਹ ਚ ਬਸ ਕਰਦਾ ਠਾ।
ਇਹ ਸਾਡਾ ਬੰਕੂ ਬਈ ਆ, ਇਹ ਆ ਸਾਡਾ ਬੰਕੂ ਬਈ ਆ। ਅੱਜ ਯਾਰ ਉਹ ਕਤੂਰੇ ਨਹੀਂ ਦਿਖ ਰਹੇ ਗੁਰਿਆ, ਕਤੂਰੇ ਜੇ ਕਿੱਧਰ ਗਏ?
ਉਹ ਹਰ ਚੀਜ਼ ਰੋਜ਼ ਰੋਜ਼ ਥੋੜੀ ਮਿਲਦੀ।
ਹਾਂ, ਸਹੀ ਗੱਲ ਆ।
ਚੱਲ, ਚੱਲ ਗਏ।
ਉਹ ਉੱਥੇ ਗਏ ਸੀ ਆਪਾਂ।
ਤੂੰ ਆਪ ਹੀ ਦੇ ਯਾਰ।
ਦੁਪਹਿਰੇ।
ਛੋਟੇ ਬੱਚੇ ਨੂੰ ਆ ਤਾਂ ਵੱਢ।
ਤੇਰੇ ਦੰਦ ਲੱਗਿਆ।
ਆ ਤਾਂ ਵੱਢ ਦੇ।
ਵੱਢ ਦੇ ਭਾਈ। ਇਹ ਹੁੰਦੀ ਹੈ ਮਮਤਾ, ਇਹ ਪਿਓ ਦੀ ਮਮਤਾ। ਪਿਓ ਦੀ ਮਮਤਾ ਨਹੀਂ ਕਹਿ ਸਕਦੇ, ਪਰ ਪਿਓ ਦਾ ਮੋਹ ਕਹਿ ਸਕਦੇ ਆ।
ਪਿਓ ਦਾ ਮੋਹ, ਮੋਹ।
ਹਾਂ, ਉਧਰ ਕੁੱਤਾ ਆ ਗਿਆ। ਪਿਓ ਦੀ ਮਮਤਾ, ਇਹ ਪਿਓ ਦੀ ਮਮਤਾ ਹੈ, ਮਾਂ ਦੀ ਮਮਤਾ ਨਹੀਂ।
ਮੋਹ ਏ।
ਮੋਹ ਪਿਆਰ ਭਾਈ ਪਿਓ ਪੁੱਤ ਦਾ। ਤੇ ਉਹ ਆ ਗਿਆ ਸਾਡਾ ਸ਼ਿਕਾਰੀ, ਜਿਹਨੂੰ ਅਸੀਂ ਯਾਦ ਕਰੀ ਜਾਂਦੇ ਸੀ। ਆਪਾਂ ਜ਼ੂਮ ਕਰਕੇ ਦਿਖਾਉਣਾ। ਉਹ ਦੇਖੋ, ਓਹਲੇ 'ਚ ਖੜਾ। ਉਹਦੇ ਵਾਲਾ ਨਹੀਂ ਆਇਆ, ਡੱਬ ਖੜੱਬਾ ਜਿਹਾ, ਮੈਂ ਲੈ ਵੀ ਜਾਂਦਾ ਉਹਨੂੰ ਚੱਕ ਕੇ। ਇੱਧਰ ਆ ਜਾਂਦਾ, ਜਾ ਆ ਜਾ, ਜਦੋਂ ਦਿਖਾਉਣੇ ਆ ਕਿੱਧਰ ਵਗ ਗਿਆ, ਉਹ ਜਾਂਦਾ। ਗੱਲ ਕੋਈ ਨਹੀਂ।
ਤਾਜ ਓਏ।
ਉਹ ਪੋਏ ਮਾਰੇ।
ਇਹਦਾ ਕਿਹੜਾ ਸੰਗਦਾ, ਇਹਦੀ ਜਿੰਨੀ ਮਰਜ਼ੀ ਬਣਾਈ ਚੱਲ। ਐਂ ਕਰ, ਆ ਥੋੜੀ ਥੋੜੀ ਦੰਦੀ ਵੱਢ ਲਈ ਤੇ ਚੰਗਾ। ਸਾਫ ਜਿਹਾ ਕਰ ਲਈ ਮਾੜਾ ਮਾੜਾ।
ਪੱਤਾ ਖਵਾ ਦਈਏ।
ਹੈਗਾ ਕੁਛ?
ਕੋਈ ਸਮਾਨ ਸੱਪਾ ਖਵਾ ਦਈਏ। ਆ ਜਾ ਲੱਗਦਾ ਚੇਲਿਆ, ਕੋਈ ਮਾਲ ਪੱਤਾ ਖਵਾ ਦਈਏ। ਤੁਮ ਭਾਲੀਏ ਆਪਾਂ।
ਹਾਂ।
ਚੱਲ।
ਚਲੋ।
ਚਲੋ, ਚਲੋ। ਕਿੱਥੇ ਭਾਲਾਂਗੇ?
ਜਾ। ਭਾਲੋ, ਭਾਲੋ, ਭਾਲੋ।
ਭਾਲੋ, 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 ਭਾਲੋ।
ਭਾਲੋ।
ਭਾਲੋ, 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 ਭਾਲੋ।
ਕੈਦੀ ਭੱਜ ਗਿਆ ਜੇ ਤੂੰ ਭਾਲੇ, ਭਾਲੋ।
ਆ ਦੇ ਆ ਪਿਆ, ਇਹ ਜੂਠਾ ਇਹਦਾ। ਕਿੱਥੇ ਭਾਲਾਂਗੇ ਤਾਜ?
ਆ ਤਾਂ, ਆ।
ਆ ਨਹੀਂ ਪਿਆ ਓਏ।
ਇਹ ਤੇ ਆ ਤਾਂ ਨਹੀਂ।
ਆ ਕੀ ਹੈ ਗਲੇ ਤਾਜ?
ਆ ਸ਼ਲਗਮ।
ਹੈਂ?
ਸ਼ਲਗਮ।
ਸ਼ਲਗਮ ਤੇ ਆ ਗਿਆ ਆਪਾਂ ਨੂੰ?
ਹਾਂ।
ਛੋਟਾ ਜਿਹਾ ਤਾਂ।
ਆ ਦੇ, ਵੱਡਾ।
ਪੱਟ ਦੇ। ਇਹ, ਓ ਚੱਕ। ਚੱਲ ਸਿੱਟਣਾ ਖਾਵਾਂਗੇ, ਚੱਕ ਲਾ। ਪਾਪ ਨਹੀਂ ਕਰਦੇ ਆਪਾਂ, ਹੁਣ ਇਹਨੂੰ ਖਾਵਾਂਗੇ।
ਆ ਵੇਖ।
ਹੈਂ?
ਆ ਵੇਖ।
ਛੋਟਾ ਤਾਂ ਨਹੀਂ? ਉਹ ਨਹੀਂ, ਨਹੀਂ, ਇਹ ਤਾਂ ਛੋਟਾ ਜਿਹਾ। ਆ ਜਾ, ਆ ਜਾ। ਆਪਾਂ ਹੋਰ ਦੇਖਦੇ ਹਾਂ ਪੁੱਤ। ਸ਼ਲਗਮ ਭਾਲ ਰਹੇ ਹਾਂ ਦੋਸਤੋ, ਜੇ ਕੋਈ ਇੱਥੇ ਆ ਗਿਆ ਤਾਂ ਚੱਬ ਦਾਂਗੇ, ਜੇ ਨਹੀਂ ਥਿਆ ਤਾਂ ਕੀ ਕਹਿਣਾ।
ਹੱਡੀਆਂ ਚੱਬ ਦਾਂਗੇ।
ਕੀ ਚੱਬ ਦਾਂਗੇ?
ਹੱਡੀਆਂ।
ਸਲਗਮ ਦੀ। ਸਾਡੀ ਦੋਨਾਂ ਦੀ ਟੀਮ ਵੇਟ ਕਰ ਰਹੇ ਆ।
ਵੇਟ ਕਰ ਰਹੇ ਆ। ਚੱਬ ਦਾਂਗੇ ਹੱਡੀਆਂ।
ਚੱਬ ਦਾਂਗੇ ਹੱਡੀਆਂ। ਸਾਡਾ ਪੂਰਾ ਵਲੌਗ ਤੁਸੀਂ YouTube ਤੇ ਵੀ ਦੇਖ ਸਕਦੇ ਹੋ ਤੇ Facebook ਤੇ ਵੀ ਦੇਖ ਸਕਦੇ ਹੋ। ਤੇ ਬਾਕੀ ਜੇ ਕੋਈ ਕਮੀ ਲੱਗੀ ਤਾਂ ਦੱਸਿਓ। ਸਾਡਾ ਤਾਜ ਅੱਜ ਨਾਲ ਹੈ ਤੇ ਪਿਆਰ ਕਰਨ ਵਾਲਾ ਗੁਰਪਿਆਰ ਉਧਰ ਅੱਜ ਅੱਕਿਆ ਪਿਆ। ਮੇਰੇ ਵੀਰੋ, ਤੁਸੀਂ ਉਹਦਾ ਚਿਹਰਾ ਦੇਖੋ। ਇਹ ਆ ਲੈ, 100% ਜ਼ੂਮ ਕਰਤੀ, ਉਹਦਾ ਦਰਦ ਚਿਹਰੇ ਤੋਂ ਬਿਆਨ ਕਰ ਸਕਦੇ ਹੋ। ਸ਼ਲਗਮ ਭਾਲ ਲਿਆ ਫਾਈਨਲੀ।
ਸ਼ਲਗਮ।
ਤੇ ਓਏ, ਉਸ ਸਾਈਡ ਤੇ ਭਾਲ ਕੇ। ਉਹ ਦੇਖ ਲਓ ਜੀ, ਸਾਡਾ ਬੱਚਾ ਪਾਲਕ ਤਾਂ ਤੁੜਾਉਂਦਾ ਨਹੀਂ, ਉਧਰ ਵੇਚਣ ਲੱਗ ਗਿਆ ਆਲੂ ਗੋਭੀ ਜਾ ਕੇ। ਅਰੇ ਆ ਪੁੱਤ ਤਾਜ, ਕਿੱਥੇ ਪੱਤਾ? ਗੋਭੀ ਕਿੱਥੇ ਹੈ? ਸਰੋਂ ਗੋਭੀ ਕਿੱਥੇ ਹੈ? ਗੋਭੀ ਕਿੱਥੇ ਹੈ? ਆਹ ਤਾਂ ਪਾਲਕ ਹੈ। 5-5 ਕਿਲੋ ਕੇ ਸਲਗਮ।
ਹੁਣ ਤੂੰ ਅੱਜ
5 ਕਿਲੋ ਕੇ ਸ਼ਲਗਮ।
ਆਪਦਾ ਵਲੌਗ ਦੇਖ ਲਈਂ ਹੁਣ ਤੂੰ ਅੱਜ।
ਆਹੋ।
ਦੂਜਿਆਂ ਦੇ ਸਾਰਾ ਦਿਨ ਦੇਖਦਾ ਰਹਿਣਾ, ਆਪਦਾ ਵਧੀਆ ਬਣਵਾ ਲਾ ਢੰਗ ਨਾਲ ਹੁਣ।
ਦਾਤੀ ਪੱਲੀ ਅੱਜ ਸੋਨੀ ਨੇ।
ਮਾੜਾ ਜਿਹਾ ਥੱਲੇ ਨੂੰ।
ਥੱਲੇ ਉਹ ਵੱਢਣੀ ਨਹੀਂ ਆਉਂਦੀ ਬਾਈ।
ਬਾਬਾ।
ਬਸ ਹੁਣ ਸਵੀਕਾਰ ਕਰ ਲਾ ਤੂੰ।
ਸਵੀਕਾਰ ਹੈ, ਹਾਂ। ਉਹ ਯਾਰ, ਇਧਰੋਂ ਵੱਢ ਸੋਨੀ ਓਏ, ਉਹ ਉਧਰੋਂ ਵੱਡੀ ਵੱਡੀ।
ਆ ਚੁੱਕੇ ਮੈਦਾਨ 'ਚ।
ਆ ਥੋੜੀ ਥੱਲੇ ਪਾ ਲਿਆ ਕਰ ਦਾਤੀ।
ਦਾਤੀ ਚੱਕ ਲਈ।
ਪਰਾਂ ਰਹਿ ਤਾਜ। ਨਾ ਯਾਰ।
ਆ ਵੱਡੀ ਪੱਤੇ ਹੈ।
ਤੂੰ ਤਾਂ ਨੁਕਸਾਨ ਹੀ।
ਪੱਤੇ ਵੱਢ ਦੇ।
ਪੱਤੇ ਵੱਢ ਦਿੰਦੇ ਆ, ਫੜ ਕੇ ਰੱਖੀਂ। ਚੈੱਕ, 5-5 ਕਿਲੋ ਕੇ ਅਮਰੂਦ।
ਅਮਰੂਦ ਹੈ।
ਸਿੱਖ ਗਏ, ਸਿੱਖ ਗਏ, ਸਿੱਖ ਗਏ।
ਆ ਵੱਡਾ।
ਉਹ ਲੱਗੇ ਰਹੋ ਭਾਈ। Very good.
ਸ਼ਾਬਾਸ਼।
ਇਹਨੂੰ ਛੱਲ ਦੋ, 2 ਕਿਲੋ ਦੇ ਆਲੂ ਨੂੰ।
ਖਾਧਾ ਨਹੀਂ ਆਣਾ ਤੇਰੇ ਤੋਂ ਐਡਾ ਵੱਡਾ ਇਹ।
ਅੱਧਾ ਅੱਧਾ ਕਰਕੇ ਖਾਵਾਂਗੇ ਡੈਡੀ।
ਅੱਛਾ, ਵੈਰੀ ਗੁੱਡ।
ਮੈਂ
ਦਾਤੀ ਕਮਜ਼ੋਰ ਹੈ।
ਸ਼ਾਬਾਸ਼, thank you.
ਦਾਤੀ ਕਮਜ਼ੋਰ ਹੈ ਬਾਈ।
ਉਹ ਦਾਤੀ ਕਾਹਨੂੰ ਕਮਜ਼ੋਰ ਆ ਵਾ, ਬੰਦੇ ਹੀ ਕਮਜ਼ੋਰ ਆ ਭਰਾਵਾ।
कुत्ता आ गया तेरे ਮਗਰ से बाबू।
कहाँ से आ गया?
जे है हमने जे काख काट लिए हैं, ਤੁਸੀਂ देख सकते हो।
ਕਾਖ ਨਹੀਂ, ਘਾਸ।
घास काट लिए।
ਹਿੰਦੀ ਬੋਲਣਾ, ਘਾਸ ਬੋਲ ਬਾਈ।
शलगम लेना है, आ जाओ, 2 किलो का दूध।
ਮੜ ਗਿਆ, ਭਰੀਆਂ ਵੱਢਣੀਆਂ ਨੇ ਦੋ।
ਉਹ ਕਿਹੜਾ?
ਤੇ
ਸ਼ਲਗਮ ਖਾਊਗਾ, ਦੇਖੋ। ਮਾਰੇ ਨਾ ਪਿੱਠ ਤੇ ਕਰ ਲਾ।
ਆਹ ਦੇਖੋ। ਭਰੀਆਂ ਵੱਢਣੀਆਂ ਦੋ ਤੇ ਹਰਾ ਵੱਢਿਆ ਸੀ ਇੰਨਾ ਕੁ, ਕੰਮ ਅੜ ਗਿਆ। ਬਾਈ ਨੂੰ ਹੌਸਲਾ ਦਿਓ, ਹੌਸਲਾ ਦਿਓ ਬਾਈ ਨੂੰ। ਕੋਈ ਮਾਰੋ ਪੰਪ ਪੁੰਪ ਸਟੀਲ ਵਾਲਾ ਧਰ ਕੇ। ਬਾਈ ਜੋਗਰਾਜ ਵਾਲਾ ਮੂੰਹ ਜਮਾਂ ਐ, ਜੁੱਸਾ ਤੇਰਾ ਜੋਗਰਾਜ ਵਰਗਾ ਓਏ। ਜਿਵੇਂ ਜੋਗਰਾਜ ਨਹੀਂ ਐ ਝੂਲ ਝੂਲ ਤੁਰ ਕੇ ਦਿਖਾਉਣਾ, ਜਮਾਂ ਜੋਗਰਾਜ, ਹੱਸਦਾ ਵੀ ਉਹੀ ਐ ਜਮਾਂ, ਹੱਥ ਪਿੱਛੇ ਕਰਕੇ।
ਆ ਕਿਹੜਾ ਜੋਗਰਾ? ਦੂਜਾ ਜੋਗਰਾ।
ਇਹ ਹੁੰਦੀ ਹੈ ਮਮਤਾ। ਸਾਡਾ ਜਾਣ ਦਾ ਟਾਈਮ ਹੋ ਗਿਆ ਤੇ ਤਾਜ ਆਪਦੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰੀ ਜਾਂਦਾ ਸਾਡੇ ਦੀਆਂ। ਅਸੀਂ ਵੀ ਬਚਪਨ ਦੇ ਵਿੱਚ ਐਂ ਖੇਡਦੇ ਹੁੰਦੇ ਸੀ। ਤੇ ਇੱਧਰ ਬਾਈ ਦਾ ਮੂੰਹ ਦੇਖ ਸਕਦੇ ਹੋ ਤੁਸੀਂ, ਪੂਰਾ ਖੁਸ਼ ਹੈ ਇਸ ਟਾਈਮ, ਪੂਰਾ ਸਕੂਨ ਮਿਲ ਗਿਆ ਇਹਨੂੰ। ਇਹਨੂੰ ਆਇਆ ਵੀ ਘਰੇ ਜਾਵਾਂਗੇ। ਅੱਜ ਤਾਂ ਤਾਜ ਨੂੰ ਦੇਖ ਸਕਦੇ ਹੋ। ਘਰੇ ਚਲੋ, ਚਲੋ,
ਅਮਰੀਕਾ ਜਾ ਰਹੇ
ਅਮਰੀਕਾ ਜਾ ਰਹੇ हैं। ਆ ਵੀ ਪੂਰਾ ਖੁਸ਼ ਹੈ।
ਬੰਦਾ ਜਿਹੜਾ ਚਲਾਈ ਜਾਂਦਾ, ਉਹ ਨਹੀਂ ਖੁਸ਼ ਗਿਆ। ਕਹਿੰਦੇ ਲੇਟ ਹੋ ਗਿਆ ਰੋਟੀ ਪਾਣੀ ਨੂੰ, ਤਾਂ ਖੁਸ਼ ਨਹੀਂ ਸਾਡਾ ਬੰਦਾ।
ਬੰਦਾ ਸਾਡਾ।